ਤੁਸੀਂ ਵੇਖ ਰਹੇ ਹੋ Liberal T V ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਖੂਬ ਚਰਚਾ ਹੈ ਇਸ ਸਮੇਂ Akali Dal ਦੀ। Akali Dal ਨਾ ਸੱਤਾ 'ਚ ਨਾ ਵਿਰੋਧੀ ਧਿਰ 'ਚ ਹੈ। ਪੰਜਾਬ 'ਚ ਐਮਐਲਏ ਵੀ ਤਿੰਨ ਹੈ ਤੇ ਐਮਪੀ ਵੀ ਇੱਕ ਹੈ, ਪਰ ਉਹਦੇ ਬਾਵਜੂਦ Akali Dal Akali Dal ਹੈ। ਚਲੋ ਅਗਲੇ ਚਰਚਾ 'ਚ ਤਾਂ ਹੈ ਤਾਂ ਕਿਸੇ ਰੂਪ 'ਚ ਹੋਣ, ਚਾਹੇ ਖਿੱਲਰਨ ਦੇ ਰੂਪ 'ਚ ਹੋਣ। ਇੱਕ ਵਾਰ ਫਿਰ Akali Dal ਦੇ ਅੰਦਰ ਵੱਡਾ ਖਲਾਅ ਪੈਦਾ ਹੋ ਗਿਆ, ਵੱਡਾ ਖਿਲਾਰਾ ਖੜ੍ਹਾ ਹੋ ਗਿਆ, ਖਿੱਚੋਤਾਣ ਸ਼ੁਰੂ ਹੋ ਗਈ ਹੈ। ਕਿਸੇ ਸਮੇਂ ਇਹ ਤਿੰਨ ਸੌ ਸਾਲਾਂ ਦੇ ਸਮੇਂ ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਇੱਕ ਪ੍ਰਕਾਸ਼ ਸਿੰਘ ਬਾਦਲ ਤੇ ਜੱਸਾ ਗੁਰਚਰਨ ਸਿੰਘ ਟੌਹੜਾ ਵਿਚਾਲੇ ਸਿਆਸੀ ਜੰਗ ਛਿੜੀ, ਦੋ ਅੱਡੋ ਅੱਡ ਹੋਏ, ਸਰਬਹਿੰਦ Akali Dal ਖੜ੍ਹਾ ਹੋਇਆ ਹੈ ਤੇ ਉਹਦੀ ਪਿੱਠ ਦੇ ਪਿੱਛੇ ਹੈ ਇੱਕ ਰਾਜਨੀਤਿਕ ਧਿਰ ਵੀ ਆਈ, ਪਰ ਸ਼੍ਰੋਮਣੀ ਕਮੇਟੀ ਤਾਂ ਵੀ ਬਾਦਲ ਹੋਰੀ ਆਪਣੇ ਕੋਲ ਰੱਖਣ 'ਚ ਕਾਮਯਾਬ ਹੋ ਗਏ। ਉਹ ਤੋਂ ਬਾਅਦ ਟੌਹੜਾ ਸਾਹਿਬ ਦੀ ਵਾਪਸੀ ਵੀ ਹੋਈ। ਇੱਕ ਸਮਾਂ ਉਹ ਵੀ ਆਇਆ ਜਦੋਂ ਮਨਪ੍ਰੀਤ ਅੱਡ ਹੋਇਆ, Akali Dal ਲਈ ਫਿਰ ਖਤਰੇ ਦੀ ਘੰਟੀ ਵੱਜੀ, ਪਰਿਵਾਰ 'ਚ ਖਿੱਚੋਤਾਣ, ਪਾਰਟੀ 'ਚ ਖਿੱਚੋਤਾਣ। ਮਨਪ੍ਰੀਤ ਬਾਦਲ ਨੇ ਪੀਪੀਪੀ ਵੀ ਬਣਾਈ ਹੈ ਨਾ, ਤੇ ਉਹ ਤੋਂ ਬਾਅਦ ਕਾਂਗਰਸ ਦਾ ਰੁਖ ਵੀ ਕੀਤਾ, ਪਰ ਕੁਰਸੀ ਬਾਦਲਾਂ ਕੋਲ ਫਿਰ ਬਚੀ ਰਹੀ। ਤੇ ਇੱਕ ਵਾਰ ਫਿਰ ਢੀਂਡਸਿਆਂ ਦੇ ਸਮੇਂ ਵੀ ਹੱਲਾ ਬੋਲਿਆ ਗਿਆ, ਪਰ ਉਸ 'ਚੋਂ ਵੀ Akali Dal ਕਹਿੰਦੇ ਉੱਭਰਿਆ ਆ, ਪਰ ਵੋਟਾਂ ਮਾਮਲਿਆਂ 'ਚ ਨਹੀਂ ਉੱਭਰ ਸਕਿਆ। ਵੋਟਾਂ ਦੇ ਮਾਮਲਿਆਂ 'ਚ ਦਿਨੋਂ ਦਿਨ ਗਿਰਾਵਟ ਹੁੰਦੀ ਗਈ, ਛਪੰਜਾ ਤੋਂ ਪੰਦਰਾਂ, ਪੰਦਰਾਂ ਤੋਂ ਤਿੰਨ ਹੈ, ਚਾਰ ਐਮਪੀਆਂ ਤੋਂ ਦੋ, ਦੋ ਤੋਂ ਇੱਕ ਹੈ ਨਾ, ਵੋਟ ਬੈਂਕ ਚੌਂਤੀ ਪਰਸੈਂਟ ਤੋਂ ਤੇਰਾਂ ਤੇ। ਇਹ 'ਚ ਕਹਿੰਦੇ ਉਭਾਰ ਨਹੀਂ ਆਇਆ। ਚਲੋ ਜਰਨੈਲੀ ਚੱਲੀ ਗਈ ਦੋ ਹਜ਼ਾਰ ਅੱਠ ਦੀ ਮਿਲੀ ਹੋਈ ਸੁਖਬੀਰ ਬਾਦਲ ਕੋਲ, ਉਸ ਨੂੰ ਲੈ ਕੇ ਕਈ ਵਾਰ ਚੈਲੰਜ ਹੋਏ, ਕਈ ਵਾਰ ਸਵਾਲ ਹੋਏ ਹੈ ਨਾ, ਪਰ ਉਹ ਕਹਿੰਦੇ ਬਰਕਰਾਰ ਰਹੀ। ਅੱਜ ਫੇਰ Akali Dal ਦੇ ਅੰਦਰ ਕੁਰਸੀ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ ਇੱਕ ਜੰਗ ਚੱਲ ਰਹੀ ਹੈ। ਇਸ ਜੰਗ ਦੇ ਵਿਚਾਲੇ, ਖਿੱਲਰ ਰਹੇ Akali Dal ਦੇ ਵਿਚਾਲੇ ਖਬਰ ਗੱਠਜੋੜ ਦੀ ਆ ਰਹੀ ਹੈ। ਜੀ ਹਾਂ, Akali Dal ਦਾ ਤੇ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਹੋ ਗਿਆ। ਇੱਕ ਪਾਸੇ ਸੁਖਬੀਰ ਬਾਦਲ ਹੋਰਾਂ ਦੀ ਕੁਰਸੀ ਨੂੰ ਉਹਨਾਂ ਦੇ ਘਰੋਂ ਹੀ ਉੱਠ ਕੇ ਗਏ ਲੀਡਰ ਜਿਹੜੇ ਮੁਰਲੀ ਕਤਾਰ 'ਚ ਨਾਲ ਬੈਠਦੇ ਸੀ ਸਾਰੇ ਪ੍ਰੋਗਰਾਮਾਂ ਦੇ ਵਿੱਚ, ਜਿਨ੍ਹਾਂ ਨੇ ਵਜ਼ੀਰੀਆਂ, ਅਹੁਦੇ, ਕੁਰਸੀਆਂ, ਰੁਤਬੇ ਸਭ ਕੁਝ ਮਾਣਿਆ, ਉਹ ਕਹਿੰਦੇ ਜੀ ਨਹੀਂ, ਸੁਖਬੀਰ ਬਾਦਲ ਨੂੰ ਤਿਆਗ ਦੀ ਭਾਵਨਾ ਦਿਖਾ ਕੇ ਅਸਤੀਫਾ ਦੇ ਦੇਣਾ ਚਾਹੀਦਾ। ਤੇ ਸੁਖਬੀਰ ਬਾਦਲ ਵਾਲੀ ਧਿਰ ਕਹਿੰਦੀ ਜੀ ਇਹ ਤਾਂ ਭਾਜਪਾ ਕੰਨੀਓ ਖੇਡਦੇ ਨੇ, ਇਹ ਤਾਂ ਭਾਜਪਾ ਵਾਲੇ ਪਾਸੇ ਚੋਂ ਖੇਡ ਰਹੇ ਨੇ। ਤੇ ਉਹ ਕਹਿੰਦੇ ਜੀ ਅੱਛਾ ਤੁਸੀਂ ਜਦੋਂ ਵਜ਼ੀਰੀਆਂ ਲੈ ਕੇ ਆਉਂਦੇ ਸੀ ਜੀ ਆਪਣੇ ਘਰ ਲਈ, ਜਦੋਂ ਚੰਡੀਗੜ੍ਹ ਦੇ ਵਿੱਚ ਭਾਜਪਾ ਦੇ ਮੇਅਰ ਦੇ ਉਮੀਦਵਾਰਾਂ ਨੂੰ ਵੋਟਾਂ ਪਾਉਂਦੇ ਸੀ ਜੀ, ਹੈ ਨਾ, ਉਹ ਉਸ ਸਮੇਂ ਕੀ ਸੀ ਜੀ? ਭਾਈ ਚਾਹੇ ਜਲੰਧਰ ਬੈਠੇ ਵਾਲੇ ਹੋਣ, ਚਾਹੇ ਚੰਡੀਗੜ੍ਹ ਬੈਠੇ ਵਾਲੇ ਹੋਣ, ਚਾਹੇ ਸੁਖਬੀਰ ਬਾਦਲ ਵਾਲਾ Akali Dal ਹੋਵੇ, ਚਾਹੇ ਚੰਦੂ ਮਾਜਰੇ ਮਲੂਕਾ ਤੇ ਹੈਂ ਰਖੜੇ ਉਹਨਾਂ ਵਾਲਾ Akali Dal ਹੋਵੇ, ਭਾਈ ਤੁਸੀਂ ਸਾਰੇ ਇਕੱਠੇ ਸੀ, ਤੁਸੀਂ ਇਕੱਠਿਆਂ ਨੇ ਸਾਰਾ ਕੁਝ ਇਕੱਠਿਆਂ ਮਾਣਿਆ, ਤੇ ਅੱਜ ਇੱਕ ਦੂਜੇ ਨੂੰ ਨਸੀਹਤਾਂ। ਭਾਜਪਾ ਨੂੰ ਘਨੇੜੇ ਤੁਸੀਂ ਇਕੱਠਾ ਚੜਾ ਕੇ ਲਿਆਏ, ਪੰਜਾਬ 'ਚ ਅਗਲਿਆਂ ਦੇ ਪੈਰ ਤੁਸੀਂ ਲਾਏ, ਛੇ ਪਰਸੈਂਟ ਵਾਲੇ ਵੋਟ ਬੈਂਕ ਨੂੰ ਅਠਾਰਾਂ ਪਰਸੈਂਟ ਤੱਕ ਤੁਸੀਂ ਪਹੁੰਚਾਇਆ, ਤੇ ਹੁਣ ਇੱਕ ਦੂਜੇ ਨੂੰ ਕਹੀ ਜਾਂਦੇ ਹੋ ਤੂੰ ਭਾਜਪਾ ਨਾਲ, ਤੂੰ ਭਾਜਪਾ ਨਾਲ।
ਹਾਂ, ਰਾਜਨੀਤਿਕ ਮਾਹਰ ਇੰਨਾ ਕੁ ਜ਼ਰੂਰ ਕਹਿ ਰਹੇ ਨੇ ਕਿ ਫਿਲਹਾਲ ਸੁਖਬੀਰ ਬਾਦਲ ਦੀ ਕੁਰਸੀ ਖਤਰੇ 'ਚ ਨਹੀਂ ਹੈ। ਕੋਰ ਕਮੇਟੀ ਉਹਦੇ ਕੋਲ ਹੈ, ਕਾਰਜਕਾਰਨੀ ਉਹਦੇ ਕੋਲ ਹੈ, ਜ਼ਿਲ੍ਹਾ ਪ੍ਰਧਾਨ ਉਹਦੇ ਕੋਲ ਨੇ, ਹਲਕਾ ਇੰਚਾਰਜ ਉਹਦੇ ਕੋਲ ਨੇ, ਬਹੁਗਿਣਤੀ ਲੀਡਰਸ਼ਿਪ ਕਹਿੰਦੇ ਅਜੇ ਇੱਧਰ ਹੈਗੀ ਹੈ। ਪਰ ਉੱਧਰ ਜਿਹੜੀ ਲੀਡਰਸ਼ਿਪ ਗਈ ਹੈ, ਕੀ ਉਹ ਇਕੱਲੀ ਪ੍ਰਧਾਨਗੀ ਦੇ ਹਵਾਲੇ ਨਾਲ ਗਈ ਹੈ ਜਾਂ ਚੋਣ ਨਿਸ਼ਾਨ ਤੱਕ ਲੈਣ ਲਈ ਗਈ ਹੈ? ਕੀ ਕੁਰਸੀ ਨਾਲ ਤੱਕੜੀ ਵੀ ਖੋਹਣ ਦੀ ਤਿਆਰੀ ਹੈ? ਕੀ ਜੋ ਸ਼ਿਵ ਸੈਨਾ ਨਾਲ ਹੋਇਆ ਹੈ, ਜੋ ਸ਼ਰਦ ਪਵਾਰ ਦੀ ਪਾਰਟੀ ਨਾਲ ਹੋਇਆ, ਕੀ ਉਹ ਇੱਥੇ ਵੀ ਹੋ ਸਕਦਾ? ਕੀ ਮਹਾਰਾਸ਼ਟਰ ਵਾਲਾ ਖੇਡ ਭਾਜਪਾ ਪੰਜਾਬ 'ਚ ਵੀ ਖੇਡਣ ਜਾ ਰਹੀ ਹੈ? Akali Dal ਦੀ ਨਾ ਸਰਕਾਰ ਹੈ, ਨਾ ਸਰਕਾਰ ਬਣਨੀ ਹੈ, ਨਾ ਕਰਨੀ ਹੈ। ਤਿੰਨ ਐਮ ਐਲ ਏ ਜੇ ਕੋਈ ਲੈ ਵੀ ਜਾਊਗਾ ਤਾਂ ਵੀ ਕੋਈ ਮਸਲਾ ਨਹੀਂ, ਪਰ ਕੀ ਤਿੰਨ ਐਮ ਐਲ ਏ ਉੱਧਰ ਜਾਣ ਨਾਲ ਚੋਣ ਨਿਸ਼ਾਨ ਜਾ ਸਕਦਾ? ਕੀ ਕੋਰਟ ਕਚਹਿਰੀ ਮਾਮਲਾ ਜਾ ਸਕਦਾ? ਇਹ ਸਵਾਲ ਹੈਗਾ। ਇਹ ਸਭ ਸਵਾਲਾਂ ਦੇ ਦਰਮਿਆਨ Akali Dal ਕਹਿੰਦਾ ਜੀ, ਸੁਖਬੀਰ ਬਾਦਲ ਵਾਲਾ, ਕਿ ਅਸੀਂ ਜਲੰਧਰ ਪੱਛਮੀ ਤੋਂ ਜਿਹੜੀ ਉਮੀਦਵਾਰ ਖੜੀ ਕੀਤੀ ਗਈ ਹੈ ਬੀਬੀ ਸੁਰਜੀਤ ਕੌਰ, ਉਹ ਸਾਡੀ ਉਮੀਦਵਾਰ ਨਹੀਂ ਹੈ। ਹੈਂ, ਬੇਸ਼ੱਕ ਉਹ ਤੱਕੜੀ ਦੇ ਚੋਣ ਨਿਸ਼ਾਨ ਤੇ ਲੜ ਰਹੀ ਹੈ, ਪਰ ਅਸੀਂ ਤਾਂ ਹਾਥੀ ਨੂੰ ਵੋਟਾਂ ਪਾਵਾਂਗੇ। ਇਹ ਆਪਣੇ ਆਪ 'ਚ ਨਿਵੇਕਲਾ ਫੈਸਲਾ ਹੋਊਗਾ ਤੇ ਸ਼ਾਇਦ ਪਹਿਲੀ ਵਾਰ ਹੋਇਆ ਹੋਊਗਾ ਕਿ ਪਾਰਟੀ ਦੇ ਅਧਿਕਾਰਤ ਚੋਣ ਨਿਸ਼ਾਨ ਤੇ ਲੜ ਰਹੇ ਉਮੀਦਵਾਰ ਨੂੰ ਪਾਰਟੀ ਉਹ ਵੋਟਾਂ ਪਾਉਣ ਤੋਂ ਰੋਕ ਰਹੀ ਹੈ। ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਭਾਈ ਉਹ ਸਾਡੀ ਉਮੀਦਵਾਰ ਨਹੀਂ, ਬੀਬੀ ਜਗੀਰ ਕੌਰ ਨੇ ਆਪਣੀ ਮਰਜ਼ੀ ਨਾਲ ਐਲਾਨਤੀ। ਸੁੱਖੀ ਨੂੰ ਨਾਲ ਬਿਠਾ ਕੇ ਦਲਜੀਤ ਚੀਮਾ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਤਾਂ ਵਾਪਸ ਲੈਣ ਦੀ ਵੀ ਕੋਸ਼ਿਸ਼ ਕੀਤੀ ਸੀ ਕਿਉਂਕਿ ਬੀਬੀ ਸਮਰੱਥ ਨਹੀਂ ਹੈ, ਇਹ ਜਗੀਰ ਕੌਰ ਹੋਰਾਂ ਨੇ ਕਾਹਲ ਕੀਤੀ, ਆਪ ਐਲਾਨਤਾ, ਸਾਨੂੰ ਤਾਂ ਪੁੱਛਿਆ ਨਹੀਂ। ਕਮਾਲ ਹੈ, ਕਮੇਟੀ ਤੁਸੀਂ ਬਣਾਈ, ਬੀਬੀ ਜਗੀਰ ਕੌਰ ਹੋਰਾਂ ਦੀ, ਡਾਕਟਰ ਸੁੱਖੀ ਹੋਰਾਂ ਦੀ, ਮਹਿੰਦਰ ਕੇਪੀ ਹੋਰਾਂ ਦੀ, ਵਡਾਲਾ ਹੋਰਾਂ ਦੀ, ਸਾਰੀ ਕਮੇਟੀ ਤਾਂ ਤੁਸੀਂ ਬਣਾਈ, ਤੇ ਜੇ ਐਲਾਨ ਤੀ ਫਿਰ ਉਸੇ ਦਿਨ ਕਹਿੰਦੇ, ਤੇ ਜੇ ਬਸਪਾ ਨੂੰ ਸਮਰਥਨ ਦੇਣਾ ਸੀ ਤਾਂ ਉਮੀਦਵਾਰ ਦੀ ਪਹਿਲਾਂ ਹੀ ਕਹਿੰਦੇ, ਕਮੇਟੀ ਬਣਾਉਣ ਦੀ ਕੀ ਲੋੜ ਸੀ? ਪਰ ਕਹਿੰਦੇ ਜੀ ਮਾਇਆਵਤੀ ਨਾਲ ਫੋਨ ਤੇ ਗੱਲਬਾਤ ਹੋ ਗਈ ਸੁਖਬੀਰ ਬਾਦਲ ਦੀ ਤੇ ਇੱਕ ਵਾਰ ਫਿਰ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਹੋ ਗਿਆ। ਵੈਸੇ ਕਿਸੇ ਸਮੇਂ ਪਹਿਲਾਂ ਵੀ Akali Dal ਦਾ ਔਰ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਹੋਇਆ ਸੀ ਔਰ ਪੰਜਾਬ 'ਚ ਚੰਗਾ ਪ੍ਰਦਰਸ਼ਨ ਰਿਹਾ ਸੀ ਲੋਕ ਸਭਾ ਚੋਣਾਂ ਦੇ ਸਮੇਂ, ਪਰ ਉਹ ਤੋਂ ਬਾਅਦ ਭਾਜਪਾ ਨਾਲ ਚਲੇ ਗਏ ਤੇ ਚਲੋ ਅਗਲੇ ਨੂੰ ਲੱਗਿਆ ਕਿ ਦਿੱਲੀ 'ਚ ਪੈਰ ਧਰਾ ਹੋ ਗਿਆ, ਗੱਲ ਬਣ ਗਈ। ਇੱਕ ਵਾਰ ਵੀ ਹਰਸਿਮਰਤ, ਦੂਜੀ ਵਾਰ ਵੀ ਹਰਸਿਮਰਤ ਮੰਤਰੀ ਬਣ ਗਈ, ਕੰਮ ਚੱਲੀ ਗਿਆ। ਵੈਸੇ ਵਾਜਪਾਈ ਸਮੇਂ ਢੀਂਡਸਾ ਸਾਹਿਬ ਤੇ ਸੁਖਬੀਰ ਬਾਦਲ ਵੀ ਬਣ ਲਏ, ਤੇ ਪਰ ਮੋਦੀ ਦੇ ਦੋ ਟਰਮਾਂ 'ਚ ਬੀਬੀ ਰਹੀ, ਤੇ ਪਰ ਕਿਸਾਨ ਅੰਦੋਲਨ ਕਰਕੇ ਵਾਪਸ ਆਉਣਾ ਪਿਆ। ਤੇ ਇੱਧਰ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਤੋਂ ਪਹਿਲਾਂ ਬੇਅਦਬੀ ਵਾਲੇ ਮਾਮਲੇ ਸਰਕਾਰ ਘਿਰੀ, ਨਸ਼ੇ ਵਾਲੇ ਮਾਮਲੇ 'ਚ ਘਿਰ ਗਈ, ਤੇ ਉਹ ਦੂਰ ਹੁੰਦੇ ਹੁੰਦੇ ਲੋਕਾਂ ਦੇ ਮਨਾਂ 'ਚ ਉਤਰ ਗਈ ਸੀ Akali Dal. ਪਰ ਅੱਜ ਬਹੁਜਨ ਸਮਾਜ ਪਾਰਟੀ ਨਾਲ ਵੀਹ ਸੌ ਬਾਈ 'ਚ ਮੁੜ ਕੇ ਗੱਠਜੋੜ ਕਰ ਲਿਆ ਕਿਉਂਕਿ ਭਾਜਪਾ ਨਾਲ ਟੁੱਟ ਭੱਜ ਹੋ ਗਈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਫੇਰ ਗੱਠਜੋੜ ਤੋੜ ਲਿਆ, ਕੱਲਿਆਂ ਕੱਲੇ ਲੜੇ, ਤੇ ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਜਿਮਨੀ ਚੋਣਾਂ ਨੇ ਪੰਜ, ਕਹਿੰਦੇ ਪੰਜਾਂ ਲਈ ਤਿੰਨ ਦੋ ਦਾ ਸਮਝੌਤਾ, ਤਿੰਨ ਤੇ shiromani Akali Dal Sukhbir Badal ਤੇ ਦੋ ਦੇ ਉੱਤੇ ਬਹੁਜਨ ਸਮਾਜ ਪਾਰਟੀ। ਜਲੰਧਰ ਪੱਛਮੀ ਤੇ ਚੱਬੇਵਾਲ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਉਮੀਦਵਾਰ ਖੜਾ ਕਰੂਗੀ। ਵੈਸੇ ਹੁਣ ਜਲੰਧਰ ਤੋਂ Akali Dal ਨੇ ਵੀ ਖੜਾ ਕੀਤਾ, ਤੇ ਪਰ Akali Dal ਦੇ ਬਾਦਲ ਵਾਲੇ ਧੜੇ ਨੇ, ਸੁਖਬੀਰ ਬਾਦਲ ਵਾਲੇ ਧੜੇ ਨੇ ਕਹਿਤਾ ਕਿ ਸਾਡਾ ਸਮਰਥਨ ਬਹੁਜਨ ਸਮਾਜ ਪਾਰਟੀ ਨੂੰ। ਛੱਬੀ ਸੌ ਵੋਟ ਪਈ ਸੀ ਮਹਿੰਦਰ ਸਿੰਘ ਕੇਪੀ ਨੂੰ, Akali Dal ਦੇ ਉਮੀਦਵਾਰ ਨੂੰ, ਲੋਕ ਸਭਾ ਹਲਕੇ ਦੀ ਚੋਣ ਦੇ ਦੌਰਾਨ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਤੋਂ।
ਛੱਬੀ ਸੌ ਵੋਟ। ਹੁਣ ਛੱਬੀ ਚੋਂ ਕਿੰਨੀ ਕੁ ਬਸਪਾ ਨੂੰ ਦੇਣੀ ਹੈ ਤੁਸੀਂ ਭਾਈ, ਕਿੰਨੀ ਕੁ ਬੀਬੀ ਨਾਲ ਜਾਣੀ ਹੈ? ਕੁਝ ਤਰ੍ਹਾਂ ਕਹਿੰਦੀ ਹੈ ਬੀਬੀ ਨੂੰ ਸਿੰਪਥੀ ਵੋਟ ਵੱਧ ਸਕਦੀ ਹੈ ਕਿ ਬੀਬੀ ਨਾਲ ਧੱਕਾ ਹੋ ਗਿਆ। ਇਹਦਾ ਫਿਕਰ ਫਿਰ ਕਾਂਗਰਸ ਕਰੇ, ਭਾਜਪਾ ਵਾਲੇ ਕਰਨ। ਆਪ ਨੂੰ ਤਾਂ ਫਿਕਰ ਕਰਨ ਦੀ ਲੋੜ ਨਹੀਂ, ਆਪ ਤਾਂ ਸਤਾਈ ਹਜ਼ਾਰ ਵਾਲਾ ਪਾੜਾ ਪਹਿਲਾਂ ਪੂਰਾ ਕਰਨਾ ਅਗਲੇ ਨੇ, ਤਾਂ ਪੰਦਰਾਂ ਹਜ਼ਾਰ ਵੋਟ ਨਿਕਲੀ ਸੀ ਉਹਨਾਂ ਦੀ ਸੀ ਚੁਤਾਲੀ ਤੇ ਬਿਆਲੀ ਹਜ਼ਾਰ। ਸੋ ਇਹ ਸਭ ਦੇ ਦਰਮਿਆਨ ਕਹਿੰਦੇ ਤੈਅ ਹੋ ਗਿਆ ਜੀ ਕਿ ਚੱਬੇਵਾਲ ਹਲਕੇ ਤੋਂ ਵੀ ਤੇ ਜਲੰਧਰ ਪੱਛਮੀ ਤੋਂ ਵੀ ਬਹੁਜਨ ਸਮਾਜ ਪਾਰਟੀ ਤੇ ਬਰਨਾਲਾ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਇੱਥੋਂ Akali Dal ਲੜੂਗਾ। ਚਲੋ ਜੀ, ਇਹ ਸਮਝੌਤਾ ਕੀ ਰੰਗ ਲਿਆਉਂਦਾ, ਕੀ ਨਤੀਜੇ ਲਿਆਉਂਦਾ, ਉਹਦੇ ਪਰ ਗੌਰ ਰੱਖਾਂਗੇ। ਪਰ ਕਿਤੇ ਨਾ ਕਿਤੇ ਇਹ ਬਿਲਕੁਲ ਹੈ ਜੀ ਕਿ Akali Dal ਦਾ ਤੇ ਇਹਨਾਂ ਦਾ ਗੱਠਜੋੜ ਤਾਂ ਹੋ ਗਿਆ। ਚਲੋ, ਇੱਕ ਪਾਸੇ ਇਹ ਗੱਠਜੋੜ ਹੈ ਤੇ ਦੂਏ ਪਾਸੇ ਚਰਚਾ ਪੰਜਾਬ ਦੇ ਵਿੱਚ ਟੁੱਟੀਆਂ ਸੜਕਾਂ ਦੀ ਮੁਰੰਮਤ ਦੇ ਲਈ ਕਰਜ਼ੇ ਦੀ ਹੋਣ ਲੱਗੀ ਹੈ। ਕਰਜ਼ੇ ਦੀ ਪੰਡ ਪਹਿਲਾਂ ਸਾਡੇ ਨਿੱਤ ਦਿਨ ਭਾਰੀ ਹੁੰਦੀ ਜਾ ਰਹੀ ਹੈ। ਆਹ ਸਾਲ ਮੁੱਕਣ ਤੱਕ ਚਾਰ ਲੱਖ ਕਰੋੜ ਤੋਂ ਉੱਪਰ ਪਹੁੰਚ ਜਾਣਾ ਪੰਜਾਬ ਦੇ ਸਿਰ ਤੇ ਕਰਜ਼ਾ। ਹਰ ਮਹੀਨੇ ਚਾਰ ਹਜ਼ਾਰ ਕਰੋੜ ਦਾ ਕਰਜ਼ਾ ਔਸਤਨ ਲਿਆ ਜਾ ਰਿਹਾ। ਕੇਂਦਰ ਸਾਡੇ ਫੰਡ ਰੋਕ ਕੇ ਬੈਠਾ, ਉਹ ਇੱਕ ਮਸਲਾ ਵੱਖਰਾ। ਹੁਣ ਤਾਂ ਉਹਨੇ ਇਹ ਕਰਜ਼ੇ ਦੀ ਲਿਮਟ ਵੀ ਘਟਾਤੀ ਹੈ। ਇਹ ਸਭ ਦੇ ਦਰਮਿਆਨ ਪੰਜਾਬ ਦੀਆਂ ਲਿੰਕ ਸੜਕਾਂ ਦੀ ਹਾਲਤ ਜੋ ਪਤਲੀ ਹੋਈ ਹੈ, ਉਹਦਾ ਖਮਿਆਜਾ ਲੋਕ ਸਭਾ ਚੋਣਾਂ 'ਚ ਸੱਤਾਧਾਰੀ ਤੇ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ। ਲੋਕਾਂ ਨੇ ਹੋਰ ਸਵਾਲਾਂ ਦੇ ਨਾਲ ਇਹ ਵੀ ਸਵਾਲ ਕੀਤੇ ਨੇ, ਜਿਹੜੀ ਸੜਕ ਤੋਂ ਆਏ ਦੇਖਿਆ ਕੀ ਹਾਲ ਹੈ ਜੀ, ਬਜਰੀ ਨਿਕਲ ਵੀ ਰੋੜੀ ਪਈ ਹੈ ਜੀ, ਸਾਈਕਲ ਸਕੂਟਰ ਚਲਾਉਂਦੇ ਤਾਂ ਪੈਂਚਰ ਹੁੰਦਾ ਜੀ, ਹੈਂ ਤੁਰਨਾ ਔਖਾ ਹੋ ਗਿਆ ਜੀ ਪੈਦਲ ਵੀ। ਪਰ ਸਰਕਾਰ ਕਹਿੰਦੀ ਸਾਡਾ ਤਾਂ ਖਜ਼ਾਨਾ ਖਾਲੀ ਹੈ। ਜਿਹੜੇ ਕਹਿੰਦੇ ਸੀ ਖਜ਼ਾਨਾ ਭਰ ਜਾਣਾ, ਅਰੇ ਇੱਧਰੋਂ ਸ਼ਰਾਬ ਵਾਲੀ ਆਮਦਨ, ਇੱਧਰ ਰੇਤੇ ਵਾਲੀ ਆਮਦਨ, ਇੱਧਰ ਇਮਾਨਦਾਰੀ ਵਾਲੀ ਆਮਦਨ, ਇੱਧਰ ਭ੍ਰਿਸ਼ਟਾਚਾਰੀ ਖਤਮ, ਤੇ ਲਓ ਜੀ ਦੇਖਿਓ, ਨਾ ਖਜ਼ਾਨਾ ਭਰਿਆ, ਨਾ ਆਪਣੇ ਸਰੋਤ ਲੱਭੇ ਤੇ ਨਾ ਕੇਂਦਰ ਨਾਲ ਕੋਈ ਰਾਬਤਾ ਬਣ ਸਕਿਆ। ਕੇਂਦਰ ਆਪਣੀਆਂ ਵਧੀਕੀਆਂ ਕਰਦਾ ਪੰਜਾਬ ਨਾਲ। ਸੱਤ ਹਜ਼ਾਰ ਕਰੋੜ ਦੇ ਕਰੀਬ ਸਾਡਾ ਪੇਂਡੂ ਵਿਕਾਸ ਫੰਡ ਪੰਜ ਸੀਜ਼ਨਾਂ ਦਾ ਰੋਕ ਕੇ ਬੈਠੇ ਨੇ, ਤੇ ਉਹਦੇ ਨਾਲੇ ਪਿੰਡਾਂ ਦੀਆਂ ਸੜਕਾਂ ਦਾ, ਲਿੰਕ ਸੜਕਾਂ ਦਾ ਵਿਕਾਸ ਹੋਣਾ ਹੁੰਦਾ, ਨਿਰਮਾਣ ਹੋਣਾ ਹੁੰਦਾ ਹੈ, ਉਹਦਾ ਠੀਕ ਹੋਣਾ ਹੁੰਦਾ, ਮੁਰੰਮਤ ਹੋਣੀ ਹੁੰਦੀ ਹੈ। ਸਤਾਹਠ ਸੌ ਸਤਾਹਠ ਕਰੋੜ ਸਾਡਾ ਕੇਂਦਰ ਕੰਨੀ ਖੜ੍ਹਾ। ਸੋ ਇਸ ਲਈ ਹੁਣ ਪੰਜਾਬ ਸਰਕਾਰ ਨੇ ਤਜਵੀਜ਼ ਘੜੀ ਕਿ ਆਪਾਂ ਭਾਈ ਨਬਾਰਡ ਤੋਂ ਕਰਜ਼ਾ ਲਓ ਤੇ ਸੜਕਾਂ ਦੀ ਮੁਰੰਮਤ ਕਰੋ। ਵੀਹ ਸੌ ਬਾਈ ਤੇਈ, ਵੀਹ ਸੌ ਤੇਈ ਚੌਵੀ ਤੇ ਵੀਹ ਸੌ ਚੌਵੀ ਪੱਚੀ, ਇਹ ਸਭ ਦੇ ਦਰਮਿਆਨ ਅੱਠ ਹਜ਼ਾਰ ਤੋਂ ਵੱਧ ਸੜਕਾਂ ਨੇ ਜਿਨ੍ਹਾਂ ਦੀ ਮੁਰੰਮਤ ਨਹੀਂ ਹੋਈ। ਪੰਜਾਬ ਦੇ ਵਿੱਚ ਵੈਸੇ ਤੀਹ ਹਜ਼ਾਰ ਤੋਂ ਵੱਧ ਸੜਕਾਂ ਨੇ ਜਿਨ੍ਹਾਂ ਦਾ ਏਰੀਆ ਚੌਂਹਠ ਹਜ਼ਾਰ ਕਿਲੋਮੀਟਰ ਤੋਂ ਵੱਧ ਬਣਦਾ ਹੈ ਨਾ। ਇਹਨਾਂ ਚੋਂ ਅੱਠ ਹਜ਼ਾਰ ਦੇ ਕਰੀਬ ਸੜਕਾਂ ਨੇ ਜਿਨ੍ਹਾਂ ਦੀ ਮੁਰੰਮਤ ਨਹੀਂ ਹੋਈ ਤੇ ਮੁਰੰਮਤ ਵਾਲਾ ਏਰੀਆ ਸਤਾਰਾਂ ਹਜ਼ਾਰ ਕਿਲੋਮੀਟਰ ਤੋਂ ਵੱਧ ਬਣਦਾ। ਸਤਾਰਾਂ ਹਜ਼ਾਰ ਕਿਲੋਮੀਟਰ ਦੀ ਲਿੰਕ ਸੜਕਾਂ ਦੀ ਮੁਰੰਮਤ ਦੇ ਲਈ ਕਰੀਬ ਕਰੀਬ ਤਿੰਨ ਹਜ਼ਾਰ ਕਰੋੜ ਚਾਹੀਦਾ। ਕਹਿੰਦੇ ਜੀ ਅਠਾਈ ਸੌ ਉਨੱਤੀ ਸੌ ਕਰੋੜ ਲਗਭਗ ਚਾਹੀਦਾ। ਸੋ ਹੁਣ ਅਸੀਂ ਕਿਸੇ ਹੀਲੇ ਵਸੀਲੇ ਦੋ ਹਜ਼ਾਰ ਕਰੋੜ ਦਾ ਪ੍ਰਬੰਧ ਕਰ ਰਹੇ ਹਾਂ। ਵੈਸੇ ਦੋ ਸੌ ਕਰੋੜ ਨਬਾਰਡ ਤੋਂ ਲੈਣ ਦੀ ਮਨਜ਼ੂਰੀ ਮੁੱਖ ਮੰਤਰੀ ਸਾਹਿਬ ਪਿਛਲੇ ਸਾਲ ਦੇ ਚੁੱਕੇ ਨੇ, ਮਤਲਬ ਤਿੰਨ ਜੁਲਾਈ ਨੂੰ ਇਹ ਹੈ ਨਾ, ਪਿਛਲੇ ਵਰੇ ਤਿੰਨ ਜੁਲਾਈ ਨੂੰ ਇਹਦੀ ਮਨਜ਼ੂਰੀ ਮਿਲ ਗਈ ਸੀ, ਹੈ ਨਾ। ਤੇ ਇਸ ਵਾਰ ਕਹਿੰਦੇ ਜੀ ਹੁਣ ਆਹ ਜੂਨ 'ਚ ਨਵੀਂ ਬਣਾ ਲਈ ਤਜਵੀਜ਼ ਕਿ ਚੌਦਾਂ ਜੂਨ ਨੂੰ ਇਹ ਤਜਵੀਜ਼ ਬਣੀ ਹੈ ਕਿ ਆਪਾਂ ਅਠਾਰਾਂ ਸੌ ਕਰੋੜ ਹੋਰ ਲਈਏ। ਦੋ ਸੌ ਕਰੋੜ ਪਿਛਲੇ ਸਾਲ ਦਾ ਤੈਅ ਕੀਤਾ ਵਾ ਕਿ ਆਪਾਂ ਨਬਾਰਡ ਤੋਂ ਲੈਣਾ, ਅਠਾਰਾਂ ਸੌ ਕਰੋੜ ਦੀ ਹੁਣ ਫਾਈਲ ਫੇਰ ਮੁੱਖ ਮੰਤਰੀ ਸਾਹਿਬ ਕੋਲ ਪਹੁੰਚ ਗਈ। ਜੇ ਸਹੀ ਪਏਗੀ ਤਾਂ ਉਹ ਫਾਈਲ ਨਬਾਰਡ ਕੋਲ ਜਾਊਗੀ ਤੇ ਜੇ ਮਨਜ਼ੂਰੀ ਮਿਲ ਗਈ ਤਾਂ ਦੋ ਹਜ਼ਾਰ ਕਰੋੜ ਦਾ ਅਸੀਂ ਕਰਜ਼ਾ ਲੈ ਕੇ ਸੜਕਾਂ ਦੀ ਮੁਰੰਮਤ ਕਰਾਂਗੇ, ਜਿਹੜੀ ਬਣਦੀ ਜ਼ਰੂਰਤ ਬਹੁਤ ਜ਼ਰੂਰੀ ਹੈ। ਚਲੋ, ਪਰ ਇਹਦੇ ਨਾਲ ਕਰਜ਼ੇ ਦਾ ਮਸਲਾ ਤਾਂ ਵੱਡਾ ਹੋਈ ਜਾਂਦਾ ਨਾ ਜਨਾਬ, ਇਹ ਫਿਕਰ ਹੈਗਾ।
ਹਾਂ, ਇਹ ਸਭ ਦੇ ਦਰਮਿਆਨ ਮੀਂਹ ਵਾਲਾ ਮਸਲਾ ਵੀ ਹੈ ਭਾਈ, ਧਿਆਨ ਰੱਖਿਓ। ਅੱਜ ਰਾਤ ਤੋਂ ਲੈ ਕੇ ਅਗਲੇ ਦੋ ਦਿਨਾਂ ਤੱਕ ਪੰਜਾਬ 'ਚ ਭਾਰੀ ਮੀਂਹ ਪੈਣ ਦਾ ਅਲਰਟ ਜਾਰੀ ਹੈ। ਬਕਾਇਦਾ ਤੌਰ ਤੇ ਮੌਸਮ ਵਿਭਾਗ ਨੇ ਭਾਰਤ ਦੇ ਚੌਵੀ ਸੂਬਿਆਂ ਨੂੰ ਅਲਰਟ ਤੇ ਕੀਤਾ ਕਿ ਭਾਰਤ ਦੇ ਚੌਵੀ ਸੂਬਿਆਂ 'ਚ ਅਗਲੇ ਚੌਵੀ ਘੰਟਿਆਂ 'ਚ ਬਹੁਤ ਤੇਜ਼ ਮੀਂਹ ਵਰ ਸਕਦਾ। ਪੰਜਾਬ 'ਚ ਤਾਂ ਅਗਲੇ ਤਿੰਨ ਦਿਨ ਹਾਈ ਅਲਰਟ ਤੇ ਨੇ, ਹੈ ਨਾ। ਬਕਾਇਦਾ ਤੌਰ ਤੇ ਰੈੱਡ ਅਲਰਟ ਜਾਰੀ ਹੋ ਗਿਆ ਅਗਲੇ ਤਿੰਨ ਦਿਨ ਲਈ। ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ ਆਪਣੇ ਵਿਭਾਗਾਂ ਦੀ ਡਿਊਟੀ ਲਾਉਣੀ ਸ਼ੁਰੂ ਕਰਤੀ ਹੈ ਕਿ ਭਾਈ ਦਰਿਆ ਦਰਿਆਵਾਂ ਦੇ ਕਿਨਾਰੇ ਆ ਘੱਗਰ ਵਾਲੇ, ਉਹ ਸਤਲੁਜ ਵਾਲੇ, ਜੇ ਪਿੰਡ ਨੇ, ਜੇ ਖੇਤ ਨੇ, ਭਾਈ ਆਪਣਾ ਕੋਈ ਸਮਾਨ ਸਾਂਭਣਾ ਸਾਂਭ ਲਓ, ਮੀਂਹ ਆ ਸਕਦਾ ਤੇ ਮੀਂਹ ਵੱਧ ਆਊਗਾ ਤਾਂ ਪਾਣੀ ਛੱਡਿਆ ਵੀ ਜਾ ਸਕਦਾ। ਤੇ ਇੱਧਰ ਭਾਰੀ ਮੀਂਹ ਨਾਲ ਘਰਾਂ 'ਚ ਪਾਣੀ, ਸ਼ਹਿਰਾਂ 'ਚ ਪਾਣੀ। ਲੁਧਿਆਣੇ ਪਹਿਲੇ ਮੀਂਹ 'ਚ ਘਰਾਂ 'ਚ ਪਾਣੀ ਵੜ ਗਿਆ। ਹਿਮਾਚਲ ਪਹਿਲੇ ਮੀਂਹ ਨਾਲੇ ਹਾਲਤ ਦੇਖੋ ਕੀ ਹੋਈ, ਲੈਂਡ ਸਲਾਈਡਿੰਗ, ਹੈ ਨਾ, ਗੱਡੀਆਂ ਦੱਬ ਗਈਆਂ, ਸਾਰਾ ਕੁਛ, ਹੈ ਨਾ। ਪਹਿਲੇ ਮੀਂਹ 'ਚ ਦਿੱਲੀ ਡੁੱਬ ਗਿਆ, ਕਾਰਾਂ ਸੜਕਾਂ ਦੇ ਉੱਤੇ ਫਸੀਆਂ, ਤੈਰ ਰਹੀਆਂ, ਹੈ ਨਾ, ਲੋਕ ਕਿਸ਼ਤੀਆਂ ਨਾਲ ਕੱਢਣੇ ਪੈ ਰਹੇ ਆ, ਹੈਂ, ਜਾਮ ਲੱਗ ਗਏ, ਗੱਡੀਆਂ ਫਸ ਗਈਆਂ। ਤੇ ਉਧਰ ਟਰਮੀਨਲ ਦੇ ਉੱਤੇ, ਇੰਦਰਾ ਗਾਂਧੀ ਏਅਰਪੋਰਟ ਦੇ ਟਰਮੀਨਲ ਇੱਕ ਦੇ ਉੱਤੇ ਛੱਤ ਡਿੱਗੀ। ਇਹਦੇ ਪਰ ਲੜਾਈ ਸ਼ੁਰੂ ਹੋ ਗਈ। ਕਾਂਗਰਸੀ ਕਹਿੰਦੇ ਜੀ ਮੋਦੀ ਨੇ ਉਦਘਾਟਨ ਕੀਤਾ ਹੈਂ, ਭਾਜਪਾ ਵਾਲੇ ਕਹਿੰਦੇ ਨਹੀਂ ਜੀ ਇਹ ਤਾਂ ਕਾਂਗਰਸ ਦੇ ਸਮੇਂ ਦਾ ਉਦਘਾਟਨ ਸੀ, ਲੜੀ ਜਾਓ ਭਾਈ, ਪਰ ਛੱਤ ਡਿੱਗੀ ਹੈ ਨਾ। ਬਿਲਕੁਲ ਜੀ, ਟਰਮੀਨਲ ਇੱਕ ਦੇ ਉੱਤੇ ਹੈਂ ਪਾਰਕਿੰਗ ਦੀ ਛੱਤ ਡਿੱਗਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ, ਅੱਠ ਤੋਂ ਵੱਧ ਜ਼ਖਮੀ ਨੇ। ਕੇਂਦਰੀ ਮੰਤਰੀ ਮੁਆਵਜ਼ਾ ਮੌਕਾ ਦੇਖਣ ਆਏ, ਹੈਂ, ਮਤਲਬ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਗਏ, ਪਰ ਕਹਿੰਦੇ ਜੀ ਇਹ ਤਾਂ ਟਰਮੀਨਲ ਦਾ ਉਦਘਾਟਨ ਹੈ ਜਿਹੜਾ ਟਰਮੀਨਲ ਇੱਕ ਦਾ, ਇਹ ਏਰੀਆ ਦਾ ਉਦਘਾਟਨ ਹੈ। ਕਹਿੰਦੇ ਜਦੋਂ ਦੋ ਹਜ਼ਾਰ ਨੌ 'ਚ ਕਾਂਗਰਸ ਦੀ ਯੂਪੀ ਸਰਕਾਰ ਨੇ ਕੀਤਾ ਸੀ। ਕਾਂਗਰਸ ਵਾਲੇ ਕਹਿੰਦੇ ਭਾਈ ਟਰਮੀਨਲ ਦਾ ਕੀਤਾ ਹੋਊ, ਪਰ ਜਿਹੜੀ ਆ ਪਾਰਕਿੰਗ ਦੀ ਛੱਤ ਡਿੱਗੀ ਆ, ਇਸ ਪਾਰਕਿੰਗ ਦਾ ਉਦਘਾਟਨ ਤਾਂ ਦਸ ਮਾਰਚ ਨੂੰ ਨਰਿੰਦਰ ਮੋਦੀ ਨੇ ਕੀਤਾ। ਅਗਲੇ ਕਹਿੰਦੇ ਭਾਈ ਤੁਸੀਂ ਤਾਂ ਤਿੰਨ ਮਹੀਨੇ ਪਹਿਲਾਂ ਜਬਲਪੁਰ ਏਅਰਪੋਰਟ ਦਾ ਉਦਘਾਟਨ ਕਰਕੇ ਅਸੀਂ ਉੱਥੇ ਸ਼ੈੱਡ ਡਿੱਗ ਗਿਆ, ਤੁਸੀਂ ਤਾਂ ਛੇ ਮਹੀਨੇ ਪਹਿਲਾਂ ਅਯੋਧਿਆ ਦੇ ਵਿੱਚ ਰੇਲਵੇ ਸਟੇਸ਼ਨ ਦਾ ਉਦਘਾਟਨ ਕਰਕੇ ਅਸੀਂ ਉੱਥੇ ਕੰਧ ਡਿੱਗ ਗਈ, ਅਯੋਧਿਆ ਤਾਂ ਰਾਮ ਮੰਦਿਰ 'ਚ ਪਾਣੀ ਤੱਕ ਵੜ ਗਿਆ। ਸੋ ਪਹਿਲੇ ਮੀਂਹ ਨੇ ਦਿੱਲੀ ਤੋਂ ਲੈ ਕੇ ਹਿਮਾਚਲ ਤੱਕ ਸਾਰੇ ਸਿਸਟਮ ਦੀ ਪੋਲ ਖੋਲ੍ਹਤੀ ਤੇ ਹੁਣ ਪੰਜਾਬ ਸਰਕਾਰ ਨੂੰ ਭਾਈ ਚੇਤਾਵਨੀਆਂ ਤੇ ਲੋਕਾਂ ਨੂੰ ਸਾਵਧਾਨ ਕੀਤਾ ਜਾ ਰਿਹਾ ਕਿ ਭਾਈ ਅਗਲੇ ਤਿੰਨ ਦਿਨ ਭਾਰੀ ਮੀਂਹ, ਵੈਸੇ ਸੱਤ ਦਿਨ ਅਗਲੇ, ਕਿਉਂਕਿ ਪੰਜਾਬ 'ਚ ਵੀ, ਹਰਿਆਣੇ 'ਚ ਵੀ, ਚੰਡੀਗੜ੍ਹ 'ਚ ਵੀ, ਹਿਮਾਚਲ 'ਚ ਵੀ ਮਾਨਸੂਨ ਦਾਖਲ ਹੋ ਚੁੱਕਿਆ ਤੇ ਪੂਰੀ ਤਰ੍ਹਾਂ ਐਕਟਿਵ ਹੈ। ਸੋ ਚੌਵੀ ਘੰਟਿਆਂ ਦੇ ਮੀਂਹ 'ਚ ਦਿੱਲੀ 'ਚ ਜੋ ਹਾਲਤ ਬਣੀ ਹੈ, ਉਹ ਇਸੀ ਸਥਿਤੀ ਨੂੰ ਲੈ ਕੇ ਪੰਜਾਬ 'ਚ ਫਿਕਰਮੰਦੀ ਹੈ, ਕਿਉਂਕਿ ਪਿਛਲੀ ਵਾਰ ਵੀ ਪੰਜਾਬ ਨੇ ਹੜ੍ਹਾਂ 'ਚ ਬਹੁਤ ਕੁਝ ਗਵਾਇਆ, ਬਹੁਤ ਕੁਝ ਨੁਕਸਾਨ ਉਠਾਇਆ। ਸੋ ਇਸ ਲਈ ਇਸ ਵਾਰ ਉਹੀ ਜਿਹੀ ਹਾਲਤ ਨਾ ਬਣੇ, ਇਸ ਪਹਿਲੂ ਨੂੰ ਧਿਆਨ 'ਚ ਰੱਖਦਿਆਂ ਮੌਸਮ ਵਿਭਾਗ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਭੇਜੀ ਹੈ ਕਿ ਭਾਈ ਧਿਆਨ ਰੱਖਿਓ, ਵੈਸੇ ਸੱਤ ਦਿਨ ਮੀਂਹ ਪੈਣਾ ਹੈ, ਇਸ ਦਰਮਿਆਨ ਬਰਨਾਲਾ, ਸੰਗਰੂਰ, ਜਲੰਧਰ, ਪਠਾਨਕੋਟ ਇਸ ਖੇਤਰ 'ਚ ਤਾਂ ਪੰਜਾਹ ਕਿਲੋਮੀਟਰ ਤੋਂ ਵੱਧ ਰਫ਼ਤਾਰ ਨਾਲ ਝੱਖੜ ਵੀ ਚੱਲ ਸਕਦਾ ਹੈ, ਹੈ ਨਾ। ਸੋ ਇਸ ਲਈ ਪਰ ਤਿੰਨ ਦਿਨ ਬਹੁਤ ਹਾਈ ਅਲਰਟ ਹੈ, ਇਸ ਦਿਨ ਬਹੁਤ ਤੇਜ਼ ਮੀਂਹ ਪੈ ਸਕਦਾ ਹੈ। ਚਲੋ ਜਾਂਦੇ ਜਾਂਦੇ ਇੱਕ ਖਾਸ ਖਬਰ ਤੁਹਾਡੇ ਲਈ ਜੀ ਕਿ ਨਵਾਂ ਟੈਲੀਕਾਮ ਐਕਟ ਵੀਹ ਸੌ ਤੇਈ ਦਾ ਕਾਫੀ ਹਿੱਸਾ ਲਾਗੂ ਹੋ ਗਿਆ ਤੇ ਉਹ ਲਾਗੂ ਹੋਣ ਨਾਲ ਭਾਈ ਹੁਣ ਸਪਸ਼ਟ ਹੋ ਗਿਆ ਕਿ ਤੁਹਾਡਾ WhatsApp message ਜਦੋਂ ਚਾਹਵੇ ਸਰਕਾਰ ਪੜ੍ਹ ਸਕਦੀ ਹੈ।
ਵੈਸੇ ਇਸ ਐਕਟ ਦੇ ਲਾਗੂ ਹੋਣ ਨਾਲ ਇਹ ਵੀ ਤੈਅ ਆ ਕਿ ਸਰਕਾਰ ਸਾਰਾ ਨੈਟਵਰਕ ਸਿਸਟਮ ਜਦੋਂ ਚਾਹਵੇ ਆਪਣੇ ਕੰਟਰੋਲ 'ਚ ਲੈ ਸਕਦੀ ਹੈ, ਕਿਸੇ ਇੱਕ ਕੰਪਨੀ ਦਾ, ਦੋ ਕੰਪਨੀਆਂ ਦਾ, ਸਾਰਿਆਂ ਦਾ, ਚਾਹੇ ਉਹ ਕਿਸੇ ਵਿਦੇਸ਼ੀ ਜੰਗ ਦਾ ਮਸਲਾ ਹੋਵੇ, ਕਿਸੇ ਵਿਦੇਸ਼ੀ ਸੂਬੇ ਨਾਲ ਕੋਈ ਤਕਰਾਰ ਦਾ ਮਸਲਾ ਹੋਵੇ, ਭਾਰਤ ਦੇ ਕਿਸੇ ਸੂਬੇ ਦੇ ਅੰਦਰ ਹਾਲਾਤ ਵਿਗੜੇ ਹੋਣ, ਕੋਈ ਅੰਦੋਲਨ ਹੋਵੇ, ਹੈ ਕੋਈ ਝਗੜਾ ਹੋਵੇ, ਕੋਈ ਮਸਲਾ ਖੜ੍ਹਾ ਹੋ ਜਾਵੇ, ਕੋਈ ਵਿਵਾਦ ਖੜ੍ਹਾ ਹੋ ਜਾਵੇ, ਹੈ ਜਾਂ ਕਿਸੇ ਵੀ ਕਿਸੇ ਵੀ ਮੌਕੇ ਦੇ ਉੱਤੇ ਸਰਕਾਰ ਜਦੋਂ ਚਾਹਵੇ ਤਾਂ ਉਸ ਸਿਸਟਮ ਨੂੰ ਕੰਟਰੋਲ ਕਰ ਸਕਦੀ ਹੈ। ਤੁਹਾਡੇ ਫੋਨ, ਇੰਟਰਨੈਟ ਸੇਵਾਵਾਂ ਜਦੋਂ ਚਾਹਵੇ, ਜਿੰਨੇ ਸਮੇਂ ਲਈ ਚਾਹਵੇ, ਉਹਦਾ ਸਵਾਲ ਨਹੀਂ ਹੋ ਸਕਦਾ, ਠੱਪ ਕਰ ਸਕਦੀ ਹੈ। ਇਹਦੇ ਨਾਲ ਨਾਲ ਉਹ ਕਹਿੰਦੇ ਜੀ ਕਿ ਬਕਾਇਦਾ ਤੌਰ ਤੇ WhatsApp ਦੇ ਮੈਸੇਜ ਸਰਕਾਰ ਪੜ੍ਹ ਸਕਦੀ ਹੈ, ਤੁਹਾਡਾ ਮੈਸੇਜ ਅੱਗੇ ਰਿਸੀਵ ਹੋਣਾ ਕਿ ਨਹੀਂ ਹੋਣਾ ਇਹ ਵੀ ਤੈਅ ਹੈ। ਦਸ ਏਜੰਸੀਆਂ, ਜਿਹਦੇ ਵਿੱਚ ਈਡੀ ਵੀ ਹੈ, ਜਿਹਦੇ ਵਿੱਚ ਸੀਬੀਆਈ ਵੀ ਹੈ, ਜਿਹਦੇ ਵਿੱਚ ਆਈਬੀ ਵੀ ਹੈ, ਇਹੋ ਜਿਹੀਆਂ ਦਸ ਕੇਂਦਰੀ ਏਜੰਸੀਆਂ ਨੂੰ ਇਹ ਅਧਿਕਾਰ ਹੈ ਕਿ ਉਹ ਤੁਹਾਡਾ ਮੈਸੇਜ ਜਿਹੜਾ ਤੁਸੀਂ ਭੇਜਿਆ ਕਿਸੇ ਨੂੰ, ਚਾਹੇ ਐਸਐਮਐਸ ਹੈ ਚਾਹੇ WhatsApp ਹੈ, ਉਹ ਅੱਗੇ ਉਪਲਬਧ ਹੋਣ ਦੇਣਾ ਕਿ ਨਹੀਂ ਹੋਣ ਦੇਣਾ, ਉਹਨੂੰ ਰੋਕਣ ਦਾ ਵੀ ਅਧਿਕਾਰ ਹੈ। ਤੇ ਤੁਹਾਡਾ WhatsApp ਜਦੋਂ ਚਾਹਵੇ ਸਰਕਾਰ ਹੁਣ ਪੜ੍ਹ ਸਕਦੀ ਹੈ। ਇਹੀ ਨਹੀਂ, ਜੇ ਤੁਹਾਡੇ ਨਾਂ ਤੇ ਨੌ ਤੋਂ ਵੱਧ ਸਿੰਮਾਂ ਚੱਲਦੀਆਂ ਤਾਂ ਵੀ ਸਾਵਧਾਨ ਰਹੋ। ਜੇ ਨੌ ਤੋਂ ਵੱਧ ਸਿਮ ਚੱਲਦੀ ਹੈ ਤਾਂ ਤੁਹਾਨੂੰ ਜੁਰਮਾਨਾ ਵੀ ਹੋ ਸਕਦਾ, ਸਜ਼ਾ ਵੀ ਹੋ ਸਕਦੀ ਹੈ। ਪਹਿਲੀ ਵਾਰ ਪੰਜਾਹ ਹਜ਼ਾਰ ਜੁਰਮਾਨਾ, ਦੂਜੀ ਵਾਰ ਦੋ ਲੱਖ ਜੁਰਮਾਨਾ। ਸੋ ਇਸ ਲਈ ਵੀ ਚੈੱਕ ਕਰ ਲਿਓ। ਤੇ ਜੇ ਸਿਮ ਵੇਚਣ ਵਾਲੇ ਕੋਈ ਕਿਸੇ ਦੀ ਗਲਤ ਆਈਡੀ ਵਰਤ ਕੇ ਹੈ, ਕੋਈ ਧੋਖਾਧੜੀ, ਕੋਈ ਨਕਲੀ ਫਰਜ਼ੀ ਸਿਮ ਬਣਾ ਕੇ ਕੋਈ ਗਲਤ ਕੰਮ ਕਰਦੇ ਫੜੇ ਗਏ, ਤਾਂ ਉਹਨਾਂ ਦੇ ਉੱਤੇ ਪੰਜਾਹ ਲੱਖ ਤੱਕ ਦਾ ਜੁਰਮਾਨਾ ਤੇ ਤਿੰਨ ਸਾਲ ਤੱਕ ਦੀ ਸਜ਼ਾ। ਸੋ ਟੈਲੀਕਾਮ ਐਕਟ ਵੀਹ ਸੌ ਤੇਈ ਦੇ ਕੁਝ ਮੁੱਢਲੇ ਰੁਝਾਨ ਜਿਹੜੇ ਆ ਰਹੇ ਨੇ ਉਹ ਬਹੁਤ ਫਿਕਰਮੰਦੀ ਵਾਲੇ ਵੀ ਨੇ, ਚਿੰਤਾਜਨਕ ਤੇ ਗੌਰ ਕਰਨ ਵਾਲੇ ਵੀ ਨੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।